ਕਲੱਬ ਦੇ ਇਲੈਕਸ਼ਨ ਸਵੇਰ ਤੋਂ ਹੀ ਚਾਲੂ ਹੈਗੇ ਨੇ। ਦੁਪਹਿਰ ਅ, ਪੌਣੇ ਕੁ ਬਾਰਾਂ ਵਜੇ ਦਾ ਸਮਾਂ ਹੋ ਚੁੱਕਾ, ਤਾਂ ਇਸ ਵੇਲੇ ਅ, ਲਗਾਤਾਰ ਜਿਹੜੇ ਅ, ਲੋਕ ਹੈਗੇ ਨੇ ਉਹ ਵੋਟ ਕਾਸਟ ਕਰਨ ਵਾਸਤੇ ਪਹੁੰਚ ਰਹੇ ਨੇ। ਅ, ਇਸ ਵੇਲੇ ਬਾਹਰ ਵੀ ਜਿਹੜਾ ਜਮਾਵੜਾ ਸੀਗਾ ਲੋਕਾਂ ਦਾ, ਜਿਹੜੇ ਵੋਟਰ ਸਪੋਰਟਰ ਹੈਗੇ ਨੇ ਉਹ ਵੀ ਉੱਦਾਂ ਹੀ ਆਪਣੇ ਵੋਟਰਾਂ ਨੂੰ ਅ, ਅਪੀਲ ਕਰ ਰਹੇ ਨੇ ਵੀ ਉਹਨਾਂ ਦੇ ਹੱਕ ਵਿੱਚ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ ਜਾਵੇ। ਤੇ ਲਗਾਤਾਰ ਵੋਟ ਕਾਸਟ ਦਾ ਸਿਲਸਿਲਾ ਜਿਹੜਾ ਹੈਗਾ GymkhanaClub ਦੇ ਵਿੱਚ ਅ, ਚੱਲਦਾ ਹੋਇਆ ਨਜ਼ਰ ਆ ਰਿਹਾ। ਔਰ ਮੈਂ ਇੱਕ ਵਾਰੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਬਾਹਰਲੀਆਂ ਤਸਵੀਰਾਂ ਥੋੜ੍ਹੀਆਂ ਜਿਹੀਆਂ ਦਿਖਾਈਏ ਦਰਸ਼ਕਾਂ ਨੂੰ ਕਿ ਕਿੰਨਾ ਕੁ ਜਮਾਵੜਾ ਜਿਹੜਾ ਇਸ ਵੇਲੇ ਬਾਹਰਲੇ ਪਾਸੇ ਹੈ। ਸੁਰੱਖਿਆ ਪੱਖੋਂ ਵੀ ਅ, ਜਿਹੜੇ ਪੁਲਿਸ ਵੱਲੋਂ ਪੂਰੇ ਪ੍ਰਬੰਧ ਜਿਹੜੇ ਹੈਗੇ ਉਹ ਕੀਤੇ ਹੋਏ ਨੇ, ਬੈਰੀਕੇਟਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ ਤੇ ਲਗਾਤਾਰ ਆਪਣੇ ਵੋਟਰਾਂ ਨੂੰ ਸਪੋਰਟ ਦੀ ਮੰਗ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਵੋਟ ਕਾਸਟ ਕੀਤੀ ਜਾਵੇ। ਔਰ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਚੱਲੇਗਾ ਤੇ ਗੱਲਬਾਤ ਵੀ ਕਰਾਂਗੇ। ਇਸ ਵੇਲੇ ਅਹ, Manoranjan Kalia ਆਪਣੀ ਵੋਟ, ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਕੇ ਆ ਰਹੇ ਨੇ, ਸਾਡੇ ਨਾਲ ਮੌਜੂਦ ਹੈਗੇ ਨੇ। ਅਹ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਇਲੈਕਸ਼ਨਾਂ ਕਿਵੇਂ ਲੱਗ ਰਿਹਾ ਸਰ?
ਜਲੰਧਰ GymkhanaClub ਦਾ ਇਹ ਚੁਣਾਵ, ਇਹ ਵੀ ਇੱਕ ਪਰਵ ਹੈ ਔਰ ਇਹਦੇ ਵਿੱਚ ਜਲੰਧਰ GymkhanaClub ਦੇ ਮੈਂਬਰਸ ਹੈ ਉਹ ਪਾਰਟਿਸਿਪੇਟ ਕਰਦੇ ਹੈ। ਸੋ ਅੱਜ ਜਿਸ ਢੰਗ ਨਾਲ ਫਲੈਕਸ ਲੱਗੇ ਹੋਏ, ਜ਼ੋਰ ਸ਼ੋਰ ਦੇਖਦੇ ਪਏ ਆ, ਤੇ ਮੈਨੂੰ ਤਾਂ ਲੱਗਦਾ ਅਸੈਂਬਲੀ ਨਾਲੋਂ ਜ਼ਿਆਦਾ ਜ਼ੋਰ ਫ- ਜ਼ੋਰ ਫੜਿਆ ਹੋਇਆ ਇੱਥੇ, ਜ਼ੋਰ ਫੜਿਆ ਹੋਇਆ ਹੈਗਾ।
ਜ਼ਿਆਦਾ ਜ਼ੋਰ ਹੈਗਾ।
ਸੋ ਜਿਹੜੀ ਵਿਜੇਤਾ ਹੋਣਗੇ ਉਹਨਾਂ ਨੂੰ ਸਾਰਿਆਂ ਨੂੰ ਵਧਾਈ। ਸੋ ਜਿਹੜੇ ਨਹੀਂ ਜਿੱਤ ਸਕਣਗੇ, ਸੋ ਅਗਲੀ ਵਾਰੀ ਕੋਸ਼ਿਸ਼ ਕਰਨ।
ਤੇ ਅਹ, ਇੱਕ ਹੁਣ ਇਲੈਕਸ਼ਨ ਵੀ ਆ ਰਹੇ ਨੇ ਚੌਵੀ ਦੇ, ਉਸ ਨੂੰ ਕਿਵੇਂ ਵੇਖ ਰਹੇ ਹੋ? ਅਹ, ਕਿਉਂਕਿ ਲਗਾਤਾਰ ਅਹ, ਸਿਆਸੀ ਮਾਹੌਲ ਜਿਹੜਾ ਉਧਰ ਵੀ ਗਰਮਾਇਆ ਹੋਇਆ।
ਬਿਲਕੁਲ, ਅ, ਦੋ ਹਜ਼ਾਰ ਚੌਵੀ ਦੇ ਜਿਹੜੇ ਇਲੈਕਸ਼ਨਸ ਹੈਗੇ ਆ, ਉਹ ਤਾਂ ਅੱਜ ਸਮੇਂ ਦੀ ਦੀਵਾਰ ਤੇ ਸਾਫ਼ ਲਿਖਿਆ ਹੋਇਆ ਕਿ ਤੀਸਰੀ ਵਾਰੀ ਜਿਹੜੀ ਹੈਗੀ ਹੈ ਉਹ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਲੋਕ ਆਪੇ ਹੀ ਨਾਅਰੇ ਲਾਉਂਦੇ ਹੈਗੇ ਆ ਕਿ ਵੀ ਮੋਦੀ ਸਰਕਾਰ ਚਾਰ ਸੌ ਪਾਰ, ਸੋ ਚਾਰ ਸੌ ਪਾਰ ਹੋਏਗਾ।
ਤਾਂ ਬਿਲਕੁਲ ਧੰਨਵਾਦ ਸਾਡੇ ਨਾਲ ਜੁੜਨ ਲਈ। ਅਹ, Manoranjan Kalia ਸਾਹਿਬ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਕੇ ਪੁੱਜੇ ਨੇ। ਤੇ ਤਸਵੀਰਾਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਦਿੰਦੇ ਆ ਕਿ ਲਗਾਤਾਰ ਅਹ, ਇਸ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਅਹ, ਸਵੇਰ ਤੋਂ ਹੀ ਦਿਖਾ ਰਹੇ ਹਾਂ ਕਿ ਲੋਕ ਜਿਵੇਂ ਜਿਵੇਂ ਦਿਨ ਗਾਂਹ ਵੱਧ ਰਿਹਾ, ਜਿੱਦਾਂ ਜਿੱਦਾਂ ਸਮਾਂ ਅੱਗੇ ਚੱਲ ਰਿਹਾ, ਉਸੇ ਤਰੀਕੇ ਨਾਲ ਲੋਕ ਵੀ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚ ਰਹੇ ਨੇ, ਚਾਹੇ ਉਹ ਵੀਲ ਚੇਅਰ ਤੇ ਹੋਣ ਤੇ ਚਾਹੇ ਦੂ- ਹੋਰ ਕੋਈ ਤਰੀਕਾ ਹੋਵੇ। ਅਹ, ਸਾਡੇ ਨਾਲ ਕਾਰੋਬਾਰੀ ਗੁਲਸ਼ਨ ਜੀ ਵੀ ਮੌਜੂਦ ਹੈਗੇ ਨੇ। ਗੁਲਸ਼ਨ ਜੀ, ਲਗਾਤਾਰ ਸਵੇਰ ਤੋਂ ਹੀ ਕਵਾਇਦ ਚੱਲ ਰਹੀ ਹੈ, ਵੋਟ ਕਾਸਟ ਕੀਤੀ ਜਾ ਰਹੀ ਹੈ, ਅਹ, ਤੁਸੀਂ ਵੀ ਆਏ ਹੋ, ਕਿਵੇਂ ਚੱਲ ਰਿਹਾ ਇਸ ਵੇਲੇ ਮਾਹੌਲ?
ਬਹੁਤ ਅੱਛਾ ਮਾਹੌਲ ਹੈ ਜੀ ਔਰ ਪ੍ਰਸ਼ਾਸਨ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਹੋਇਆ ਹੈ।
ਔਰ ਕੋਈ ਵੀ ਬਾਹਰਲਾ ਬੰਦਾ ਜਿਹੜਾ ਹੈਗਾ, ਉਹ ਇਸ ਇਕੱਠ ਦੇ ਵਿੱਚ ਸ਼ਾਮਲ ਨਹੀਂ ਹੈਗਾ, ਸਿਰਫ ਵੋਟਰ ਹੀ ਸ਼ਾਮਲ ਹੈਗੇ ਆ। ਮੈਂ ਪ੍ਰਸ਼ਾਸਨ ਦਾ ਜਲੰਧਰ ਜਿਮਖਾਨਾ ਵੱਲੋਂ, ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ Dainik Savera ਟੀਵੀ ਨਾਲ ਜੁੜਨ ਲਈ। ਤੇ ਲਗਾਤਾਰ ਵੋਟ ਕਾਸਟ ਦਾ ਜਿਹੜਾ ਰੁਝਾਨ ਹੈਗਾ, ਅ, ਲੋਕ ਜਿਹੜੇ ਹੈਗੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚ ਰਹੇ ਨੇ ਔਰ ਅਸੀਂ ਅ, ਵੀ ਅ, ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਅ, ਜਿਹੜੇ GymkhanaClub ਦੇ ਸਦੱਸ ਹੈਗੇ ਨੇ ਉਹਨਾਂ ਨੂੰ ਅਪੀਲ ਕਰ ਰਹੇ ਕਿ ਆਪਣੇ ਘਰਾਂ ਚੋਂ ਨਿਕਲੋ ਤੇ ਜਲਦ ਤੋਂ ਜਲਦ ਆ ਕੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।